ਹਾਂਜੀ, ਸਾਡਾ ਮਨਦੀਪ ਦਵਾਖਾਨਾ ਜੀ, ਪਿੰਡ ਦਿਉਣ, ਜ਼ਿਲ੍ਹਾ ਬਠਿੰਡਾ। ਜਦੋਂ ਮਰਜ਼ੀ ਮੇਰੇ ਕੋਲੇ ਆਓ, ਕਿਹੜਾ ਮਰਜ਼ੀ ਨਸ਼ਾ ਹੋਵੇ, ਚਿੱਟੇ ਤੋਂ ਲੈ ਕੇ ਡੋਡੇ, ਫੀਮ, ਗੋਲੀਆਂ, ਕੈਪਸੂਲ, ਸ਼ਰਾਬ, ਕੋਈ ਵੀ ਬੰਦਾ ਕਿਸੇ ਤਰ੍ਹਾਂ ਦਾ, ਕੋਈ ਵੀ ਸਾਡੀ ਧੀ ਭੈਣ ਹੈ, ਕੋਈ ਗੁਪਤ ਰੋਗ ਹੈ, ਸਾਨੂੰ ਆ ਕੇ ਮਿਲੋ। ਮੇਰਾ ਅੱਡੇ ਦੇ ਉੱਤੇ ਹੀ ਦਵਾਖਾਨਾ, ਮੁਕਤਸਰ ਰੋਡ, ਜ਼ਿਲ੍ਹਾ ਬਠਿੰਡਾ, ਪਿੰਡ ਦਿਉਣ ਬਾ ਮਨਦੀਪ ਦਵਾਖਾਨਾ। ਜਦੋਂ ਮਰਜ਼ੀ ਮੇਰੇ ਕੋਲੇ ਆਓ, ਮੈਨੂੰ ਨੌ ਵਜੇ ਤੋਂ ਲੈ ਕੇ ਸ਼ਾਮ ਦੇ ਪੰਜ ਵਜੇ ਤੱਕ ਕਾਲ ਕਰੋ। ਜਦੋਂ ਮਰਜ਼ੀ ਮੈਨੂੰ ਆ ਕੇ ਮਿਲੋ, ਮੇਥੋਂ ਦਵਾਈ ਲਓ, ਠੀਕ ਹੈ ਜੀ। ਤੇ ਆਪਦੇ ਬੱਚਿਆਂ ਨੂੰ ਜਿਹੜੇ ਗਲਤ ਰਸਤੇ ਪਏ ਆ, ਉਹਨਾਂ ਨੂੰ ਆਪਾਂ ਸਹੀ ਰਸਤੇ ਪਾ ਸਕੀਏ, ਉਹਨਾਂ ਦਾ ਨਸ਼ਾ ਛੁਡਾ ਸਕੀਏ। ਦੇਸੀ ਦਵਾਈ ਆ ਮੇਰੀ, ਬੇਫਿਕਰ ਹੋ ਕੇ ਜਦੋਂ ਮਰਜ਼ੀ ਕੋਈ ਮੇਰੀ ਦਵਾਈ ਖਾ ਸਕਦਾ। ਇਹ ਨਹੀਂ ਜ਼ਰੂਰੀ ਵੀ ਉਹ ਬੰਦੇ ਨੇ ਖਾਣੀ ਆ, ਭਾਵੇਂ ਦੀ ਕੋਈ ਬੁੜੀ ਖਾ ਲੇ, ਕੁੜੀ ਖਾ ਲੇ, ਬਜ਼ੁਰਗ ਖਾ ਲੇ। ਮੇਰੀ ਦਵਾਈ ਇਦਾਂ ਦੀ ਆ, ਕੋਈ ਵੀ ਘਰ ਦਾ ਮੈਂਬਰ ਦਵਾਈ ਖਾ ਸਕਦਾ ਮੇਰੀ ਹਾਜ਼ਰੀ ਦੇ ਵਿੱਚ, ਇੱਥੇ ਬੈਠ ਕੇ ਮੇਰੀ ਦੁਕਾਨ ਦੇ ਵਿੱਚ। ਮੇਰੀ ਇਹ ਗੱਲ ਦੀ ਗਰੰਟੀ ਆ। ਜਦੋਂ ਮਰਜ਼ੀ ਆਓ। ਲੱਖਾਂ ਲੋਕ ਆਏ ਆ, ਲੱਖਾਂ ਕੁੜੀਆਂ ਮੇਰੇ ਕੋਲੇ, ਬਾਹਲਾ ਨਹੀਂ ਸੌ ਕੁੜੀ ਆ ਜਿਨ੍ਹਾਂ ਨੂੰ ਮੈਂ ਨਸ਼ਾ ਛੁਡਾ ਚੁੱਕਿਆ, ਤੇ ਲੱਖਾਂ ਦੇ ਹਿਸਾਬ ਨਾਲ ਬੰਦਾ ਮੇਰੇ ਕੋਲੇ ਇੱਥੇ ਐਡ ਆ, ਨੰਬਰ ਉਹਨਾਂ ਦੇ ਐਡਰੈਸ ਐਡ ਆ ਇਹਦੇ ਵਿੱਚ, ਮੈਂ ਲਿਖਦਾ ਹਰ ਇੱਕ ਦਾ ਐਡਰੈਸ, ਦਵਾਈ ਦਿੰਦਾ। ਮੇਰੇ ਇੰਨੇ ਕੁ ਮੁੰਡੇ ਬਚਾਏ ਆ ਨਸ਼ੇ ਤੋਂ, ਜਿਹੜੇ ਕਿ ਅੱਜ ਵਧੀਆ ਆਪਦੀ ਜ਼ਿੰਦਗੀ ਜੀ ਰਹੇ ਆ। ਤੇ ਤੁਸੀਂ ਇੱਕ ਵਾਰ ਮਿਲੋ ਆ ਕੇ, ਪਿੰਡ ਦਿਉਣ, ਜ਼ਿਲ੍ਹਾ ਬਠਿੰਡਾ, ਮੁਕਤਸਰ ਰੋਡ, ਮੇਨ ਅੱਡੇ ਦੇ ਉੱਤੇ ਮੇਰੀ ਦੁਕਾਨ ਆ, ਮਨਦੀਪ ਦਵਾਖਾਨਾ। ਜਦੋਂ ਮਰਜ਼ੀ ਆ ਕੇ ਕਾਲ ਕਰੋ, ਨੰਬਰ ਮੇਰੇ ਸਕਰੀਨ ਤੇ ਚੱਲੀ ਜਾਂਦੇ ਆ, ਜਦੋਂ ਮਰਜ਼ੀ ਆ ਕੇ ਮੈਨੂੰ ਕਾਲ ਕਰਕੇ ਮਿਲ ਸਕਦੇ ਹੋ।